ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਐਨਆਰਆਈ ਪਰਿਵਾਰ ਨੂੰ ਲੁੱਟ ਖੋਹ ਦੀ ਘਟਨਾ ਨੂੰ ਇੱਕ ਮਨਘੜਤ ਕਹਾਣੀ ਦੇ ਤਰ੍ਹਾਂ ਪੇਸ਼ ਕੀਤਾ ਗਿਆ। ਵਿਆਹ ਤੋਂ ਪਰਤ ਰਹੇ ਐਨਆਰਆਈ ਪਰਿਵਾਰ ਨੂੰ ਹਨੇਰੇ ਵਿੱਚ ਆਪਸੀ ਤਕਰਾਰ ਤੋਂ ਬਾਅਦ ਰੋਕਿਆ ਗਿਆ ਸੀ। ਮਦਦ ਕਰਨ ਵਾਲਿਆਂ ਉੱਪਰ ਲਗਾਏ ਗਏ ਐਨਆਰਆਈ ਪਰਿਵਾਰ ਵੱਲੋਂ ਲੁੱਟ ਖੋਹ ਕਰਨ ਦੇ ਇਲਜ਼ਾਮ। ਮਦਦ ਕਰਨ ਵਾਲੀ ਐਥਲੀਟ ਖਿਡਾਰੀ ਨੌਜਵਾਨ ਇਕੱਲਾ ਖੇਡ ਦੇਖ ਕੇ ਲੋ ਰੋਕੇ ਗਏ ਸਨ, ਜਿਹਦੀ ਉਹ ਮਦਦ ਕਰਨਾ ਚਾਹੁੰਦੇ ਸਨ, ਪਰ ਇਹਨਾਂ ਵੱਲੋਂ ਝੂਠੇ ਇਲਜ਼ਾਮ ਲਗਾਏ ਗਏ ਹਨ। ਇਸ ਸੰਬੰਧੀ ਅੱਜ ਬਠਿੰਡਾ ਪੁਲਿਸ ਵੱਲੋਂ ਇਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਨ੍ਹਾਂ ਵੱਲੋਂ ਝੂਠੇ ਇਲਜ਼ਾਮ ਲਗਾਏ ਗਏ ਸਨ, ਉਹਨਾਂ ਨੂੰ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਉਹਨਾਂ ਉੱਪਰ ਬਣਦੀ ਕਾਰਵਾਈ।
ਝੂਠੀਆਂ ਨਿਊਜ਼ ਦੇਣੀਆਂ ਬੰਦ ਕਰੋ।
ਨਹੀਂ, ਤੁਸੀਂ ਕਿਹਨੂੰ ਕਹਿੰਦੇ ਝੂਠੀਆਂ ਹੈ? ਕਿਹੜੀਆਂ ਝੂਠੀਆਂ?
ਤੁਸੀਂ
ਤੁਸੀਂ ਅ- ਅਸਲੀ ਤਾਂ ਦੱਸੋ ਨਾ।
ਨਿਊਜ਼ ਦੇਖ ਰਹੇ ਆ, ਲਿਖ ਰਹੇ ਆ ਕਿ ਐਨਆਰਆਈ ਤੇ ਪੁਲਿਸ ਦਬਾਅ ਪਾ ਰਹੀ ਹੈਗੀ। ਨੋ, ਪੁਲਿਸ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੀ ਹੈਗੀ।
ਜੀ, ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਕੱਲ ਤੁਹਾਨੂੰ ਅਰਲੀ ਮਾਰਨਿੰਗ ਪਤਾ ਹੋਣਾ, ਇੱਕ ਰਿਪੋਰਟ ਆਈ ਸੀਗੀ ਕਿ ਨਈਆਂ ਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ ਇੱਕ ਲੇਟ ਮਿਡਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ। ਐਸਐਚਓ ਨਈਆਂ ਵਾਲਾ ਜਿਹੜੇ ਸਬ ਇੰਸਪੈਕਟਰ ਅਮਰਿੰਦਰ ਹੈਗੇ, ਇਹਨਾਂ ਨੂੰ ਤੇ ਚੌਂਕੀ ਅ, ਗੋਨਿਆਣਾ ਮੰਡੀ ਇਨਫੋਰਮੇਸ਼ਨ ਸੀਗੀ, ਇੱਕ ਫੈਮਿਲੀ ਇਨੋਵਾ ਗੱਡੀ ਚ ਆ ਰਹੀ ਸੀਗੀ, ਜਿਹੜੇ ਪਿੱਛੋਂ ਚੱਕ ਬਕ ਚੱਕ ਬਖਤੂ ਪਿੰਡ ਨੂੰ ਬਿਲੋਂਗ ਕਰਦੇ, ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ, ਉਹਨਾਂ ਦਾ ਨਾਮ ਰਜਿੰਦਰ ਕੌਰ ਹੈ ਔਰ ਅ, ਉਹਦਾ ਹਸਬੈਂਡ ਦਾ ਨਾਮ ਹੈਗਾ ਸਾਹਿਲ। ਇਹ ਅੱਜ ਕੱਲ ਐਡੀਲੇਡ ਆਸਟ੍ਰੇਲੀਆ ਤੋਂ ਆਏ ਹੋਏ ਹੈ, ਪਿੱਛੇ ਚੱਕ ਬਖਤੂ ਨੂੰ ਬਿਲੋਂਗ ਕਰਦੇ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ ਪੰਜ ਸਾਲ ਦੀ ਬੱਚੀ ਨੂੰ ਅਨਈਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟਿਗਾ ਗੱਡੀ ਆਂਦੀ ਹੈ, ਜਿਹਦੇ 'ਚ ਸੱਤ ਅੱਠ ਯੂਥ ਸੀਗੇ, ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ, because lady ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ, ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਇੱਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿ- ਜਿੰਨੀ ਵੀ ਮੇਰੀ ਜੁਐਲਰੀ ਸੀਗੀ, ਵਿਚ ਇਨਕਲੂਡਡ ਅਰਾਊਂਡ ਅਠਾਈ ਤੋਲੇ ਵਰਥ ਆਫ ਉਹਦੀ ਜਿਹੜੀ ਅ, ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ ਅਰਾਊਂਡ ਨੌਂ ਤੋਲੇ ਔਰ ਉਹਦੇ ਹਸਬੈਂਡ ਦਾ ਬ੍ਰੈਸਲੇਟ, ਸਾਰਾ ਕੁਝ ਮਿਲਾ ਕੇ ਅਰਾਊਂਡ ਉਨੱਤੀ ਤੋਲੇ ਅ, ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋਹ ਕਰਕੇ ਲੈ ਗਏ ਐਟ ਗਨ ਪੁਆਇੰਟ ਔਰ ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ। ਔਰ ਉਹਨਾਂ ਨੇ ਥੋੜੀ ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀਗੀ, ਜਿਹਦੇ ਤੋਂ ਅ, ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ, ਜਿਹੜੀ ਅਰਟਿਗਾ ਗੱਡੀ ਸੀਗੀ, ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋਹ ਕਰਕੇ ਗਏ। ਤੇ ਬੇਸਡ ਔਨ that information ਅਸੀਂ ਅ, ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਵਰਥ ਆਫ ਜੁਐਲਰੀ ਇਨਵੋਲਵਡ ਹੈ, ਔਰ ਇਹਨਾਂ ਨੇ ਕਿਹਾ ਕਿ ਇੱਕ ਨੇ ਗਨ ਪੁਆਇੰਟ ਤੇ ਤੇ ਦੋ ਹੋਰ ਵੀ ਬੰਦਿਆਂ ਕੋਲ ਅਸਲੇ ਸੀਗੇ, ਮਤਲਬ around three she they were claiming ਕਿ ਗਨ ਗਨ ਪੁਆਇੰਟ ਤੇ ਯੂਜ਼ ਹੋਇਆ। ਸੋ ਇਸ ਇਹਦੇ 'ਚ ਮੈਂ ਐਸਪੀਡੀ ਨਰਿੰਦਰ ਇਹਨਾਂ ਦੀ ਸੁਪਰਵਿਜ਼ਨ 'ਚ C I A staff to inspector ਕਰਨ ਦੀ ਟੀਮ ਨੂੰ ਵੀ ਨਾਲ ਲਾਇਆ, ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਅ, ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਹਿਊਮਨ ਐਂਡ ਤੇ, ਔਰ ਇਹਨਾਂ ਨੂੰ ਬਾਰ-ਬਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਅ, ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦਿਓ, ਬਟ ਕਾਫੀ ਦੇਰ ਡਿਲੇ ਹੁੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ। ਫਿਰ ਐਸਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀ ਇੰਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ, ਕਿਉਂਕਿ ਕੋਗਨੀਜ਼ੇਬਲ ਆਫੈਂਸ ਸੀਗਾ ਰੋਬਰੀ ਔਰ ਆਰਮਸ ਐਕਟ ਸੈਕਸ਼ਨ ਦੇ ਤਹਿਤ, ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ। ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ, ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ। ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਈਡੈਂਟੀਫਾਈ ਹੋਇਆ ਮਦਨ ਲਾਲ, ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ, ਜ਼ਿਲ੍ਹਾ ਫਾਜ਼ਿਲਕਾ। ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਊਂਡ ਅਪ ਕੀਤਾ, ਫਿਰ ਉਹਨਾਂ ਤੋਂ ਸਾਰੀ ਗੱਲ ਪਤਾ ਲੱਗੀ ਕਿ ਇਹ ਜਿਹੜਾ ਡਰਾਈਵਰ ਸੀ ਇਹਦੀ ਗੱਡੀ 'ਚ ਹੋਰ ਵੀ ਛੇ ਸੱਤ ਜਣੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ, ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ। ਇਹਦੇ 'ਚ ਜਿਹੜੇ ਕੋ ਪੈਸੇਂਜਰ ਸੀ ਗੱਡੀ 'ਚ, ਉਹਨਾਂ ਦੇ ਨਾਂ ਪਤਾ ਲੱਗੇ ਸੁਰੇਸ਼ ਕੁਮਾਰ, ਸੌਰਵ ਕੁਮਾਰ, ਸੰਦੀਪ ਕੁਮਾਰ, ਪੰਕਜ ਕੁਮਾਰ, ਇੱਕ ਵਿਜੇਪਾਲ, ਇੱਕ ਪਵਨ ਕੁਮਾਰ, ਵਿਨੋਦ ਕੁਮਾਰ। ਇਹ ਸਾਰੇ ਹੀ ਫਾਜ਼ਿਲਕਾ ਦੇ ਰਹਿਣ ਵਾਲੇ ਆ ਤੇ ਇੱਕ ਸਚਿਨ ਵੀ ਸੀਗਾ। ਇਹ ਸਾਰੇ ਫਾਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ, ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੀ ਆਪਸ 'ਚ ਹੀ ਉਹਦਾ ਹਸਬੈਂਡ, ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀਗੀ ਜਿਹੜਾ ਬਾਹਰੋਂ ਆਇਆ ਹੈਗਾ, ਤੇ ਇਹਨਾਂ ਦੀ ਆਪਸ 'ਚ ਹੀ ਥੋੜੀ ਹੱਥੋਂ ਪਾਈ ਹੋ ਗਈ। ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੇ ਤੇ ਹੀ ਅ, ਗੱਲ ਪੈ ਰਹੇ ਤੇ ਉਹ ਉੱਥੋਂ ਨਿਕਲ ਗਏ। ਬਟ ਬਾਅਦ 'ਚ ਇਹਨਾਂ ਨੂੰ ਨਹੀਂ ਇਹ ਅਵੇਅਰਨੈਸ ਸੀਗੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸਟ ਦਿੱਤਾ ਗਿਆ ਹੈ, ਜੋ ਜਦੋਂ ਅਸੀਂ ਰਾਊਂਡ ਅਪ ਕੀਤਾ ਸਾਡੀ ਟੀਮ ਨੇ, ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਐਲੀਗੇਸ਼ਨ ਲਾਤੀ ਕਿ ਸਾਡਾ ਉਨੱਤੀ ਤੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟ ਖੋਹ ਹੋਈ ਹੈ, ਜੋ ਇਦਾਂ ਦੀ ਗੱਲ ਕੋਈ ਨਹੀਂ ਨਿਕਲੀ। ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ, ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸੀਗੇ, ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟ ਖੋਹ ਦੀ ਵਾਰਦਾਤ ਬਿਲਕੁਲ ਹੀ ਫੈਬਰਿਕੇਟਡ, ਮੈਨੀਪੂਲੇਟਡ ਸੀਗੀ। ਇਸ ਕਰਕੇ ਅਸੀਂ ਤਫਤੀਸ਼ 'ਚ ਹੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀਨੀਅਸ ਲਾਏ ਸੀ ਰੋਬਰੀ ਆਰਮਸ ਐਕਟ ਦੇ, ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ ਇੱਕ ਸੌ ਬਿਆਸੀ ਆਈਪੀਸੀ ਹੁੰਦਾ ਸੀ, ਉਹਦਾ ਹੁਣ ਇਕੁਇਵਲੈਂਟ ਦੋ ਦੋ ਸੌ ਦੋ ਸੌ ਸਤਾਰਾਂ ਬੀਐਨਐਸ ਹੈ, ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੈਂਡ ਵਾਈਫ ਹੈ ਆਸਟ੍ਰੇਲੀਆ ਤੋਂ ਪਿੱਛੋਂ ਆਏ ਹੈ, ਇਹਨਾਂ ਦਾ ਅਸੀਂ ਪ੍ਰੀਵੈਂਟਿਵ ਐਕਸ਼ਨ ਕੱਲ੍ਹ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਸੋ ਬੇਸਿਕਲੀ ਇਹੀ ਅ, ਇਹੀ ਇਹਦਾ ਕਨਕਲੂਜਨ ਹੈ ਕਿ, ਸੌਰੀ, ਕੋਈ ਬੋਲ ਰਿਹਾ ਸੀ? ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ ਰਿਪੋਰਟ ਹੋਇਆ ਸੀ, eventually it was not true at all. ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਮੇਰਾ ਇਹੀ ਹੈ ਕਿ ਜਦੋਂ ਇੰਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਸੈਂ- ਇਹਨੂੰ ਸੈਂਸਿਟਿਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ। ਔਰ ਇਹ ਵੀ ਪਤਾ ਲੱਗਿਆ, ਮੈਂ ਉਹਨਾਂ ਨੂੰ ਪੁੱਛਿਆ ਵੀ ਵੀ ਤੁਸੀਂ you are N R I, ਤੁਸੀਂ ਬਾਹਰੋਂ ਆਏ ਹੋ, ਵੀ how could you give such an irresponsible statement? ਤਾਂ ਹੁਣ ਤਾਂ ਮੋਸਟਲੀ they are saying ਕਿ ਕੁਝ ਯਾਦ ਨਹੀਂ ਆ ਰਿਹਾ ਐਦਾਂ। ਮਤਲਬ ਕੱਲ ਤੁਹਾਡੇ ਚੋਂ ਵੀ ਕਈ ਮੈਨੂੰ ਮਿਲ ਕੇ ਗਏ ਮੀਡੀਆ ਵਾਲੇ, ਤੁਸੀਂ ਕਵਰ ਵੀ ਕੀਤਾ ਸੀ ਵੀ ਦਿਨ ਦਿਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ। So it is an appeal through your medium also ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੀ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਅ 'ਚ, ਸ਼ਾਇਦ ਲੋਕਾਂ ਨੂੰ ਇਹ ਅਵੇਅਰਨੈਸ ਨਹੀਂ ਹੈ। ਤੁਸੀਂ ਕੱਲ ਪਰਸੋਂ ਲੁਧਿਆਣੇ ਦਾ ਵੀ ਦੇਖਿਆ ਹੋਣਾ, ਉੱਥੇ ਕਿੰਨੀ ਵੱਡੀ ਨਿਊਜ਼ ਸੀਗੀ ਐਂਡ it turned out ਕਿ ਹਸਬੈਂਡ ਨੇ ਹੀ ਆਪਣੀ ਵਾਈਫ ਦੀ ਕੰਟਰੈਕਟ ਕਿਲਿੰਗ ਕਰਾਈ ਸੀਗੀ। ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ, ਬਟ ਟਰਨਡ ਆਊਟ ਕਿ ਕੁਝ ਵੀ, now that lady is claiming ਕਿ ਮੈਂ ਤਾਂ ਜੁਐਲਰੀ ਦਾ ਨਾਮ ਵੀ ਨਹੀਂ ਲਿਆ। ਮਤਲਬ ਫਰੋਮ ਸੇਇੰਗ ਕਿ ਚਾਲੀ ਤੋਲੇ ਮੇਰੇ ਨਾਲ ਖੋਹ ਹੋਈ ਹੈ, ਗਨ ਪੁਆਇੰਟ ਤੇ ਹੋਈ ਹੈ, ਨਾਓ they are saying ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ। ਹਸਬੈਂਡ ਕਹਿ ਰਿਹਾ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ। Then to the point he is even saying ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ। So it is an appeal ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ, ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟ ਖੋਹ ਵੀ ਹੁੰਦੇ, ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ that will help you also, ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ।
ਮੈਮ, ਇਹ ਝਗੜਾ, ਜਦੋਂ ਝਗੜਾ ਕਰ ਰਹੇ ਸੀ, ਦੋ ਜਾਣੇ ਸੀ ਗੱਡੀ 'ਚ, ਪਤੀ ਪਤਨੀ, ਕਿ ਹੋਰ ਵੀ ਪਰਿਵਾਰਕ ਮੈਂਬਰ?
ਇਹਨਾਂ ਦੀ ਜੀ ਗੱਡੀ 'ਚ ਐਕਚੁਅਲੀ ਇਹ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੇ ਸੀ, That is all true.
ਠੀਕ ਹੈ।
ਇਹਨਾਂ ਦਾ ਪੰਜ ਸਾਲ ਦੀ ਬੱਚੀ ਵੀ ਸੀਗੀ, ਇੱਕ ਬੇਟਾ ਵੀ ਸੀ, ਇੱਕ ਸ਼ਾਇਦ ਇਹਨਾਂ ਦਾ ਕੋਈ ਉੱਨੀ ਵੀਹ ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ। ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ। ਇਹਨੂੰ ਥੋੜੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ, ਉਹ ਵੀ ਤਾਂ ਹੀ ਭੱਜ ਗਏ ਦੂਜੀ ਪਾਰਟੀ ਕਿ ਇਹ ਤਾਂ ਕੁਝ ਹੋਰ ਹੀ ਗੱਲ ਬਣ ਰਹੀ।
ਠੀਕ ਹੈ।
But there was no gun point, there was no loot of any jewellery.
ਤੇ ਮਾਮੂਲੀ ਤਕਰਾਰ ਸੀ ਕਿ ਉਹਨੂੰ ਐਡੀ ਵੱਡੀ ਘਟਨਾ ਦਾ ਕਿਵੇਂ ਇਹਨਾਂ ਨੇ ਬਣਾਈ?
ਦੇ ਵਿੱਚ
ਕਾਰਨ ਕੀ ਸੀ ਇਹਦੇ ਪਿੱਛੇ?
ਦੇਖੋ ਜੀ, ਇਹੀ ਮੈਂ ਤੁਹਾਨੂੰ, ਮੈਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ।
ਇਹ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ, ਹੱਥੋਂ ਪਾਈ ਕਿਉਂ ਹੋਇਆ, ਕੀ
ਜੀ, ਹੁਣ ਤਾਂ ਇਹ ਹਸਬੈਂਡ ਵਾਈਫ ਤਾਂ ਬਹੁਤਾ ਨਹੀਂ ਦੱਸ ਰਹੇ, ਪਰ ਜਿਹੜੇ ਮੁੰਡੇ ਅਰਟਿਗਾ ਵਾਲੇ ਪਿੱਛੋਂ ਆ ਰਹੇ ਸੀਗੇ, ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ, ਵਾਈਫ ਵੀ ਖੜੀ ਹੈ, ਕੁਝ ਇਸ ਤਰ੍ਹਾਂ ਦਾ ਆਪਸ 'ਚ ਤਾਂ ਨਹੀਂ ਇਹਨਾਂ ਦਾ ਕੋਈ ਅਹ, ਖਿੱਚਾ ਤੋਈ ਹੋ ਰਹੀ, but even they are shocked ਕਿ ਇਹਨਾਂ ਨੇ ਐ- ਇੰਨੀ ਵੱਡੀ ਕਹਾਣੀ ਬਣਾ ਲਈ।
ਮਨਸ਼ਾ ਨਹੀਂ ਪਤਾ ਲੱਗ ਪਾਈ ਕਿ ਇਹਨਾਂ ਨੇ ਇਸ ਤਰੀਕੇ ਦੀ ਕਹਾਣੀ।
ਨਹੀਂ ਜੀ, ਮਨਸ਼ਾ ਤਾਂ ਮੈਨੂੰ ਹੁਣ ਜੋ ਉਹਨੂੰ ਹੌਲੀ ਹੌਲੀ ਥੋੜਾ ਜਿਹਾ ਯਾਦ ਆਇਆ ਕਿ ਮੈਨੂੰ ਕਿਸੇ ਨੇ ਕਿਹਾ ਕਿ ਜੇ ਤੂੰ ਇਦਾਂ ਦੀ ਕੋਈ ਵਾਰਦਾਤ ਵਾਲੀ ਗੱਲ ਕਰੋਗੇ ਤਾਂ ਤੁਹਾਡਾ ਐਕਸ਼ਨ ਹੋ ਜਾਏਗਾ।
ਇਹਦਾ ਮਤਲਬ ਰਸਤੇ 'ਚ ਫਿਰ ਤਾਂ ਕਿਸੇ ਨੇ ਹੈਲਪ ਵੀ ਨਹੀਂ ਕਰਨੀ ਕਿਸੇ ਦੀ। ਉਸ ਤੋਂ ਬਾਅਦ ਇਹੋ ਜਿਹਾ ਇੰਸੀਡੈਂਟ ਦੇਖ ਕੇ ਜੇ ਕੋਈ ਬੰਦਾ ਇਹੋ ਜਿਹਾ ਕੋਈ ਡਿੱਗਦਾ ਜਾਂ ਕੁਝ ਵੀ ਹੈ।
ਤੁਹਾਨੂੰ ਜੀ ਮੀਡੀਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ 'ਚ ਬੁਲਾਉਣ ਦਾ ਇਹੀ ਰਿਕੁਐਸਟ ਔਰ ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ see, they are even they are not even localites. ਮੈਂ ਤਾਂ ਹੀ ਉਹਨਾਂ ਨੂੰ ਕਿਹਾ, ਲੇਡੀ ਕਹਿ ਰਹੀ ਹੈ ਕਿ ਮੈਂ ਨਰਸਿੰਗ ਦਾ ਕੰਮ ਉੱਥੇ ਕਰਦੀ ਹਾਂ ਤੇ ਹਸਬੈਂਡ ਕਹਿ ਰਿਹਾ ਮੈਂ ਕੋਈ ਪ੍ਰਾਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਐਡੀਲੇਡ 'ਚ, ਵੀ ਇਸ ਤਰ੍ਹਾਂ ਦੇ ਪ੍ਰੋਫੈਸ਼ਨਸ ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਉਣੀ। So it is a lesson for us also ਔਰ ਤੁਹਾਨੂੰ ਵੀ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ।
ਜਵੈਲਰੀ ਉਹਨਾਂ ਕੋਲ ਸੀ ਜੀ?
ਨਹੀਂ ਜੀ, ਉਹ ਤਾਂ ਹੁਣ ਤਾਂ ਉਹ ਲੇਡੀ ਡਿਨਾਈ ਕਰ ਰਹੀ ਹੈ ਕਿ ਮੇਰੇ ਕੋਲ ਜੁਐਲਰੀ ਤਾਂ ਹੈ, ਪਰ ਮੈਂ ਤਾਂ ਇੱਦਾਂ ਦੀ ਕੋਈ ਜੁਐਲਰੀ ਪਾਈ ਵੀ ਨਹੀਂ ਹੋਈ ਸੀ।
ਮੈਡਮ, ਇਹ ਫੋਰਨ ਤੋਂ ਕਦੋਂ ਆਇਆ ਇੱਧਰ?
ਕੱਲ ਪਰਸੋਂ ਹੀ ਕਹਿ ਰਹੇ, ਪਰਸੋਂ ਚੌਥ ਜੋ ਦੱਸ ਰਹੇ।
ਇਹ ਜਿਹੜੀ ਇਹ ਜਿਹੜੀ ਜੁਐਲਰੀ ਦੀ ਇਹਨਾਂ ਨੇ ਆਪ ਨੂੰ ਵਰਬਲੀ ਦੱਸਿਆ ਸੀ ਪੁਲਿਸ ਨੂੰ ਜਾਂ ਕਿਸ ਨੂੰ ਦੱਸਿਆ ਸੀ?
ਦੇਖੋ ਜੀ, ਇਵੈਂਚੁਅਲੀ ਤਾਂ ਜਦੋਂ ਨੂੰ ਮੌਕੇ ਤੇ ਇਹਨਾਂ ਨੇ ਤਾਂ ਸਾਰਾ ਕੁਝ ਦੱਸਿਆ, ਪਰ ਉਸ ਤੋਂ ਬਾਅਦ ਤੇ ਬਿਆਨ ਲਿਖਾਉਣ ਲਈ ਵੀ ਨਹੀਂ ਆ ਰਹੇ ਸੀ, ਇਸ ਕਰਕੇ ਕਿਉਂਕਿ ਐਡਾ ਵੱਡਾ ਕ੍ਰਾਈਮ ਰਿਪੋਰਟ ਹੋਇਆ ਸੀ, ਅਸੀਂ ਆਪਣੇ ਲੈਵਲ ਤੇ ਹੀ ਪਰਚਾ ਦਰਜ ਕੀਤਾ ਸੀਗਾ।
ਮੈਮ, ਇੱਕ ਚੀਜ਼ ਹੋਰ ਹੈ ਜੀ, ਜਦੋਂ ਇਨਸੀਡੈਂਟ ਹੁੰਦਾ ਹੈ, ਉਸ ਤੋਂ ਬਾਅਦ ਪੁਲਿਸ ਵੀ ਕਹਿ ਰਹੀ ਵੀ ਸਟੇਟਮੈਂਟ ਕਰਾਓ।
ਹਾਂਜੀ। ਹੂੰ ਹੂੰ
ਸਟੇਟਮੈਂਟ ਕਰਾਉਣ ਦੀ ਬਜਾਏ ਵਿਆਹ ਤੇ ਚਲੇ ਗਏ।
ਹਾਂਜੀ, ਐਕਚੁਅਲੀ ਦੱਸੋ।
ਵਿਆਹ ਤੇ ਚਲੇ ਗਏ ਸੀ। ਉਸ ਦਿਨ ਤਾਂ ਸੌਂ ਗਏ ਇਹ ਜਾ ਕੇ ਆਰਾਮ ਨਾਲ ਆਪਦੇ ਘਰੇ। ਉਸ ਤੋਂ ਅਗਲੇ ਦਿਨ ਫਿਰ ਵਿਆਹ ਜੇ ਬਰਾਤ ਜਾਣੀ ਸੀਗੀ, ਤਿਆਰ ਤੁਰ ਹੋ ਕੇ ਬਰਾ- ਚਲੇ ਗਏ। ਸਾਨੂੰ ਬਰਾ- ਬਰਾਤ ਜਾਂਦੇ ਸਮੇਂ ਵੀ ਇਹ ਮੌਕੇ ਤੇ, ਅਸੀਂ ਮੌਕੇ ਤੇ ਖੜੇ ਸੀ ਸਪੌਟ ਤੇ, ਉੱਥੇ ਸਾਡੇ ਕੋਲ ਖੜ ਕੇ ਗਏ, ਫਿਰ ਇਹ ਗੱਲ ਰਿਪੀਟ ਕਰਕੇ ਗਏ ਵੀ ਸਾਡੇ ਨਾਲ ਰਾਤ ਇਹ ਹੋਈ, ਇੱਦਾਂ ਕਹਾਣੀ ਹੋਈ ਹੈ ਤੇ ਅਸੀਂ ਆ ਕੇ ਲਿਖਾਵਾਂਗੇ ਸ਼ਾਮ ਨੂੰ।
So it is a very interesting case ਕਿ ਕਿਸ ਤਰ੍ਹਾਂ ਲੋਕੀ ਮਿਸਗਾਈਡ ਵੀ ਕਰਦੇ ਆ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ ਵੀ। ਤੁਹਾਡੇ ਚੋਂ ਵੀ ਕਿੰਨਿਆਂ ਨੇ ਮੈਨੂੰ ਆ ਕੇ ਪੁੱਛਿਆ ਕਿ ਐਡਾ ਵੱਡਾ ਇਨਸੀਡੈਂਟ ਕੱਲ ਹੋਇਆ।
ਉਹ ਵੀਡੀਓ ਕਿਸਨੇ ਬਣਾਈ ਸੀ, ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ?
ਵੀਡੀਓ ਜੀ, ਅਹ, ਜਿਹੜਾ ਭੱਜ ਰਿਹਾ ਕੋਈ ਲੜਕਾ, ਉਹ ਇਹਨਾਂ ਨੇ ਹੀ ਸਾਨੂੰ ਦਿੱਤੀ ਹੈ, ਤਾਂ ਹੀ ਸਾਨੂੰ ਗੱਡੀ ਦਾ ਕਲੀਅਰ ਨੰਬਰ ਪਤਾ ਲੱਗਿਆ ਨਾ। ਫਿਰ ਉਹ ਫਾਜ਼ਿਲਕਾ ਤੱਕ ਸੀ ਆਈ ਏ ਟੂ ਦੀ ਟੀਮ ਸਾਰਾ ਦਿਨ ਲੱਗੀ ਰਹੀ।
ਇਹ ਇਹ ਤਾਂ ਚਲੋ ਤੁਹਾਡਾ।
ਮੈਮ, ਇਹ ਜੀ ਮੈਮ ਮੈਮ, ਇਹ ਜੋ ਘਟਨਾ ਹੁੰਦੀ ਹੈ, ਲੋਕ ਮਤਲਬ ਅਫਵਾਹ ਫੈਲਾਉਂਦੇ ਆ, ਦਹਿਸ਼ਤ ਫੈਲ ਜਾਂਦੀ ਹੈ, ਲੋਕਾਂ ਵਿੱਚ ਡਰ ਫੈਲ ਜਾਂਦਾ ਹੈਗਾ, ਤੇ ਮਤਲਬ ਇਸ ਤਰ੍ਹਾਂ ਨਾ ਹੋਵੇ, ਕੋਈ ਕਾਰਵਾਈ ਕਰੋਗੇ ਮਤਲਬ ਜੇ ਕੋਈ?
ਆਰਟੀਕਲ। ਕਾਰਵਾਈ ਤਾਂ ਜੀ ਅਸੀਂ ਕੀਤੀ ਹੈ, ਦੋ ਸੌ ਸਤਾਰਾਂ B N S false information ਦੀ ਹੈ। ਇਹ ਅ, ਹੈ ਤਾਂ ਨਾਨ ਕੋਗਨੀਜ਼ੇਬਲ, ਬਟ ਇਹਦੇ ਚ ਇੱਕ ਸਾਲ ਦੀ ਹੈਗੀ ਸਜ਼ਾ ਔਰ ਅਸੀਂ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਵੀ ਕਰ ਲਿੱਤਾ, because ਕੱਲ ਵੀ ਇਹ ਸਾਨੂੰ ਬਿਲਕੁਲ ਕੋਆਪਰੇਟ ਨਹੀਂ ਕਰ ਰਹੇ ਸੀ।
ਹੁਣ ਇਹਨਾਂ ਤੇ ਕਿਹੜੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ?
ਦੋ ਸੌ ਸਤਾਰਾਂ ਦਾ ਜੀ, ਜੋ ਸੈਕਸ਼ਨ ਅਸੀਂ ਲਾਏ ਸੀ ਉਹਦਾ ਘਾਟਾ ਕੀਤਾ ਹੈ ਤੇ ਇਸੇ ਕੇਸ 'ਚ ਜਿਹੜਾ ਦੋ ਸੌ ਸਤਾਰਾਂ ਬੀ ਐਨ ਐਸ ਲਾਈ ਹੈ, ਜਿਹੜਾ ਇੱਕ ਸੌ ਬਿਆਸੀ ਦਾ ਇਕੁਇਵਲੈਂਟ ਹੈ।
ਨਰਵਾਣਾ ਵਾਲੇ ਚ ਕੋਈ ਅਰੈਸਟ ਹੋਈ ਮੌਕੇ ਜਿਹੜੀ ਫਾਇਰਿੰਗ ਹੋਈ ਸੀ ਪਰਸੋਂ ਪਿੰਡ ਅਨਾਜਪੁਰ?
ਨਰਵਾਣਾ ਕੇਸ 'ਚ ਜੀ ਦੋ ਕੱਲ ਹੋਰ ਕੱਲ ਹੋਰ ਮੁੰਡੇ ਅਰੈਸਟ ਕੀਤੇ, ਟੋਟਲ ਤਿੰਨ ਹੋ ਗਏ।
ਮੈਮ, ਉਹਨੇ ਵੈਪਨ ਨਵਾਂ ਲੈ ਕੇ ਸ਼ੌਂਕ ਦੇ ਮਾਰੇ ਨਹੀਂ ਚਲਾਇਆ ਸੀਗਾ?
ਉਹਦੇ 'ਚ ਵੀ ਉਹਨਾਂ ਨੇ ਜੀ ਦਾਣਾ ਮੰਡੀ 'ਚ।